ਵਿਧਾਨ ਸਭਾ ਹਲਕਾ ਮੋੜ ਮੰਡੀ ਦੇ ਵਾਲਿਆਂ ਵਾਲੀ ਵਿਖੇ ਤ੍ਰਿਣਮੂਲ ਕਾਂਗਰਸ ਦੇ ਉਮੀਦਵਾਰ ਤਰਨਪਾਲ ਸਿੰਘ ਬਰਾੜ ਨੇ ਸਟੇਟ ਬੈਂਕ ਆਫ ਪਟਿਆਲਾ ਅੱਗੇ ਪ੍ਰਦਰਸ਼ਨ ਕੀਤਾ। ਦਰਅਸਲ ਪਿਛਲੇ 2 ਮਹੀਨਿਆਂ ਤੋਂ ਲੋਕਾਂ ਨੂੰ ਕੈਸ਼ ਨਹੀਂ ਮਿਲ ਰਿਹਾ ਸੀ, ਜਿਸ ਤੋਂ ਤੰਗ ਆਏ ਲੋਕਾਂ ਨੇ ਆਪਣੀ ਸਮੱਸਿਆ ਚੋਣ ਪ੍ਰਚਾਰ ਕਰਨ ਆਏ ਤਰਨਪਾਲ ਬਰਾੜ ਨੂੰ ਦੱਸੀ। ਬਸ ਫਿਰ ਕੀ ਸੀ, ਬਰਾੜ ਸਾਹਿਬ ਬੈਂਕ ਸਾਹਮਣੇ ਪ੍ਰਦਰਸ਼ਨ ਕਰਨ ਲੱਗ ਪਏ। ਇਸ ਦੌਰਾਨ ਉਮੀਦਵਾਰ ਤਰਨਪਾਲ ਨੇ ਬੈਂਕ ਮੈਨੇਜਰ ਤੇ ਜਾਣਬੁੱਝ ਕੇ ਪੈਸੇ ਨਾ ਦੇਣ ਦੇ ਦੋਸ਼ ਲਗਾਏ ਨੇ।
ਬੈਂਕ ਮੈਨੇਜਰ ਹੈ, ਉਹ ਆਪਦੇ ਖਾਸ ਬੰਦਿਆਂ ਨੂੰ ਪੈਸੇ ਵੰਡ ਰਿਹਾ ਹੈ। ਕਿਸੇ ਇੱਕ ਪਾਰਟੀ ਦੇ ਕਹਿਣ ਤੇ ਆਪਦੇ ਖਾਸ ਬੰਦਿਆਂ ਨੂੰ, ਮੈਂ ਪਾਰਟੀ ਦਾ ਨਾਂ ਤਾਂ ਨਹੀਂ ਲੈਣਾ, ਪਰ ਆਪਦੇ ਆਪਦੇ ਬੰਦਿਆਂ ਨੂੰ ਕੈਸ਼ ਦੇ ਰਿਹਾ ਉਹ। ਤੇ ਬਾਕੀ 2 ਮਹੀਨੇ ਹੋ ਗਏ, ਉਹਨੇ ਕਿਸੇ ਵੀ ਆਮ ਬੰਦੇ ਨੂੰ ਕੈਸ਼ ਨਹੀਂ ਦਿੱਤਾ। ਪਤਾ ਨਹੀਂ ਉਹ ਕੈਸ਼ ਕਿਹਨੂੰ ਦੇ ਰਿਹਾ, ਕਿਹਨੂੰ ਨਹੀਂ ਦੇ ਰਿਹਾ। ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਅਸੀਂ ਇਹਦੀ ਸ਼ਿਕਾਇਤ ਵੀ ਲਿਖਤੀ ਰੂਪ 'ਚ ਐਸਡੀਐਮ ਸਾਹਿਬ ਨੂੰ ਵੀ ਦੇਵਾਂਗੇ ਤੇ ਡਿਪਟੀ ਕਮਿਸ਼ਨਰ ਨੂੰ ਵੀ ਦੇਵਾਂਗੇ।
2-3 ਮਹੀਨੇ ਹੋ ਗਏ ਸਾਨੂੰ ਤਾਂ ਫਿਰਦਿਆਂ ਨੂੰ, ਆਪਦਾ ਪੈਸਾ ਤੇ ਹੈਰਾਨ ਹੋਈ ਜਾਂਦੇ। ਕਾਪੀਆਂ ਫੜੀ ਬੈਠਾ ਹੈ, 70 ਕਾਪੀਆਂ ਫੜੀ ਬੈਠਾ। ਕੱਲ੍ਹ ਕੋ ਦੇਂਗੇ, ਪਰਸੋਂ ਦੇਂਗੇ, ਐਂ ਕਹਿ ਕੇ ਮੋੜ ਦਿੰਦੀ ਹੈ। ਸਾਡੀ ਤਾਂ ਇਹ ਸਮੱਸਿਆ ਪਿੰਡ ਦੀ ਸਾਰੇ ਦੀ।
ਉਧਰ ਜਦੋਂ ਇਨ੍ਹਾਂ ਦੋਸ਼ਾਂ ਬਾਰੇ ਬੈਂਕ ਮੈਨੇਜਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਇਸ ਨੂੰ ਬੇਬੁਨਿਆਦ ਦੱਸਿਆ।
नहीं, ये तो इल्ज़ाम बिल्कुल झूठा है, ठीक है। अगर किसी को हमने दिया है तो उनका नाम बताए हमें कि फ़लाने बंदे को हमने दिया है पैसे, ठीक है। अगर ऐसा होता कि कुछ लोगों को दे रहे हैं और कुछ लोगों को नहीं दे रहे हैं, फिर तो चलो हम अपनी गलती मान सकते थे, ठीक है। अब हम किसी को नहीं दे रहे पैसे, पैसे आ नहीं रहे हैं।
ਵਿਧਾਨ ਸਭਾ ਚੋਣਾਂ 'ਚ ਜਿੱਤ ਹਾਸਲ ਕਰਨ ਦੇ ਲਈ ਹਰੇਕ ਪਾਰਟੀ ਦੇ ਉਮੀਦਵਾਰ ਕੋਈ ਨਾ ਕੋਈ ਤਰੀਕਾ ਅਪਣਾ ਕੇ ਜਨਤਾ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਨੇ। ਅਜਿਹਾ ਹੀ ਵੇਖਣ ਨੂੰ ਮਿਲਿਆ ਵਾਲਿਆਂ ਵਾਲੀ ਵਿਖੇ। ਤਲਵੰਡੀ ਸਾਬੋ ਤੋਂ ਮਨੀਸ਼ ਗਰਗ, Jagbani ਟੀਵੀ।